ਇਹ ਹੈ ਜੀ ਮਿਊਜ਼ੀਅਮ 99, ਜਿਹੜੀ ਕਾਰਗਿਲ ਦੀ ਲੜਾਈ ਲੜੀ ਸੀਗੀ ਦਰਾਸ। ਆ ਜਿਹੜੀਆਂ ਪਿੱਛੇ ਪਹਾੜੀਆਂ ਚਿੱਟੇ ਰੰਗ ਬਰਫ਼ ਪਈ ਹੋਈ ਹੈ, ਇਹ ਪਹਾੜੀਆਂ ਦੇ ਪਿੱਛੇ ਚਾਰ ਚੋਟੀਆਂ ਸੀਗੀਆਂ ਜਿਹੜੀਆਂ ਸ਼ਿਮਲਾ ਸਮਝੌਤੇ ਵੇਲੇ 1971 'ਚ ਸਮਝੌਤਾ ਹੋਇਆ ਸੀਗਾ ਵੀ ਜਿੱਥੇ ਬਰਫ਼ ਪੈਂਦੀ ਹੈ ਉਹ ਚੋਟੀਆਂ ਨੂੰ ਛੱਡ ਕੇ ਦੋਨੇ ਸਾਈਡ ਦੇ ਫੌਜੀ ਨੀਚੇ ਆ ਜਾਇਆ ਕਰਨਗੇ। ਪਰ 1999 'ਚ ਕੀ ਹੁੰਦਾ, 98 'ਚ ਕੀ ਹੁੰਦਾ, 1998 'ਚ ਹੁੰਦਾ, ਇੰਡੀਆ ਆਰਮੀ ਨੀਚੇ ਆ ਜਾਂਦੀ ਹੈ, ਪਾਕਿਸਤਾਨ ਆਰਮੀ ਇੰਡੀਆ ਆਰਮੀ ਦੀਆਂ ਚੋਟੀਆਂ 'ਤੇ ਆ ਕੇ ਬੈਠ ਜਾਂਦੀ ਹੈ। ਜਦੋਂ 1999 ਦੇ ਵਿੱਚ ਇੱਥੇ ਬੱਕਰਵਾਲ ਜਿਹੜੇ ਬੱਕਰੀਆਂ ਚਰਾਉਂਦੇ ਨੇ, ਉਹ ਆਰਮੀ ਤੋਂ ਪਹਿਲਾਂ ਚਲੇ ਗਏ। ਉਹਨਾਂ ਨੇ ਆਰਮੀ ਨੂੰ ਆ ਕੇ ਦੱਸਿਆ, ਇੰਡੀਅਨ ਆਰਮੀ ਨੂੰ ਆ ਕੇ ਦੱਸਿਆ ਵੀ ਉੱਪਰ ਪੋਸਟਾਂ 'ਚ ਤਾਂ ਪਾਕਿਸਤਾਨ ਆਰਮੀ ਬੈਠੀ ਹੈ। 99 'ਚ ਕਲੀਅਰ ਹੋ ਗਿਆ ਵੀ ਹਾਂਜੀ, ਸਾਡੀਆਂ ਪੋਸਟਾਂ 'ਤੇ ਕਬਜ਼ਾ ਕਰ ਲਿਆ। ਫਿਰ ਕੀ ਹੁੰਦਾ ਜੀ, ਟੇਬਲ ਦੀ ਗੱਲ ਹੁੰਦੀ ਹੈ, ਹਿੰਦੁਸਤਾਨ ਗੌਰਮੈਂਟ ਪਾਕਿਸਤਾਨ ਗੌਰਮੈਂਟ ਨੂੰ ਬੋਲਦੀ ਹੈ, ਤੁਹਾਡੇ ਫੌਜੀ ਆ ਕੇ ਬੈਠੇ ਨੇ। ਉਹ ਮਨਾ ਕਰ ਦਿੰਦੇ ਨੇ ਵੀ ਜੀ ਇਹ ਆਤੰਕਵਾਦੀ ਹੈ, ਘੁਸਪੈਠੀ ਹੈ, ਸਾਡੇ ਫੌਜੀ ਨਹੀਂ ਹੈਗੇ। ਉਦੋਂ ਬਾਅਦ ਜੀ ਵਾਰ ਸ਼ੁਰੂ ਹੁੰਦੀ ਹੈ। ਫਿਰ ਇੱਕ ਰਾਜੀਵ ਗਾਂਧੀ ਤੋਪ ਲੈਂਦੇ ਸੀਗੇ, ਘੁਟਾਲਾ ਹੋਇਆ ਸੀਗਾ ਇੱਕ, ਬੀ ਫੋਰਸ ਤੋਪ ਸੀਗੀ ਸ਼ਾਇਦ ਉਹ, ਅੱਗੇ ਨਾਮ ਲਿਖਿਆ ਹੋਏਗਾ ਫਿਰ ਮੈਂ ਦੱਸਦਾ ਤੁਹਾਨੂੰ। ਫਿਰ ਉਹ ਕੰਮ ਆਈ ਜੀ, ਮਤਲਬ ਕਿ ਚੋਟੀਆਂ ਦੇ ਉੱਪਰ ਹੈਲੀਕਾਪਟਰ ਨਾਲ ਸਕੈਨ ਕਰਕੇ ਉਸ ਤੋਪ ਨੇ ਫਿਰ ਗੋਲੇ ਦਾਗੇ। ਆਪਣੇ ਵੀ ਕਰੀਬ 500 ਤੋਂ ਵੱਧ ਸ਼ਹੀਦ ਹੋਏ ਫੌਜੀ ਵੀਰ। ਬਾਕੀ ਉਹਨਾਂ ਦਾ ਤਾਂ ਇੱਕ ਵਾਰੀ ਸਰਕਾਰ ਦਾ, ਪਾਕਿਸਤਾਨ ਸਰਕਾਰ ਦਾ, ਮਿਊਜ਼ੀਅਮ ਵਾਲੇ ਦੱਸਦੇ ਨੇ, ਪਾਕਿਸਤਾਨ ਸਰਕਾਰ ਦਾ ਲੋਕਲ ਉੱਥੇ ਬਿਆਨ ਆਇਆ ਸੀ ਵੀ ਆਪਾਂ ਨੂੰ ਇਹ ਕਾਰਗਿਲ ਦੀ ਵਾਰ ਕਾਫੀ ਮਹਿੰਗੀ ਪੈ ਗਈ, ਆਪਣੇ 10,000 ਸਿਪਾਹੀ ਸ਼ਹੀਦ ਹੋ ਗਏ ਨੇ। ਪਰ ਜਿਹੜੇ ਡੈੱਡ ਬੋਡੀਆਂ ਉਹਨਾਂ ਨੇ ਨਹੀਂ ਲਈਆਂ, ਉਹ ਡੈੱਡ ਬੋਡੀਆਂ 570 ਸੀਗੀਆਂ ਜਿਹੜੇ ਪਾਕਿਸਤਾਨੀ ਫੌਜੀ ਵੀਰ ਸ਼ਹੀਦ ਹੋਏ ਸੀਗੇ। ਦੇਖੋ, ਉਹਨਾਂ ਦੇ ਵਾਸਤੇ ਤਾਂ ਸ਼ਹੀਦ ਸੀਗੇ, ਸਾਡੇ ਵਾਸਤੇ ਦੁਸ਼ਮਣ ਸੀਗੇ। ਤਾਂ ਉਹਨਾਂ ਦੀ ਆਹ ਸਮਾਧਾਂ ਬਣਾਈਆਂ ਹੋਈਆਂ ਨੇ, ਉਹਨਾਂ ਨੂੰ ਇੱਥੇ ਉਹਨਾਂ ਦੇ ਰੀਤੀ ਰਿਵਾਜ ਨਾਲ ਦਫਨਾ ਦਿੱਤਾ ਗਿਆ ਸੀਗਾ ਜਿੰਨੇ ਵੀ ਸੀਗੇ। ਪਰ ਮਰਨ ਵਾਲਿਆਂ ਦੀਆਂ ਜੇਬਾਂ 'ਚੋਂ ਕਈ ਚੀਜ਼ਾਂ ਮਿਲੀਆਂ, ਕਈ ਡਾਇਰੀ ਲਿਖਣ ਦੇ ਸ਼ੌਕੀਨ ਸੀਗੇ, ਕਈ ਪਰਸ ਮਿਲੇ, ਆਇਡੈਂਟੀ ਕਾਰਡ ਮਿਲੇ, ਜਿਹਦੇ ਤੋਂ ਪੂਰਾ ਪ੍ਰੂਫ ਹੋਇਆ ਵੀ ਇਹ ਪਾਕਿਸਤਾਨ ਫੌਜੀ ਸੀਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਣੇ ਦਿਮਾਗ 'ਚ ਮਤਲਬ ਕਿ ਆਪਾਂ ਕਾਰਗਿਲ ਦੀ ਲੜਾਈ ਕਹਿੰਦੇ ਹਾਂ, ਪਰ ਕਾਰਗਿਲ ਇੱਥੋਂ ਕਰੀਬ 50 ਕਿਲੋਮੀਟਰ ਹੈ। ਇਹ ਦਰਾਸ ਹੈ, ਕਾਰਗਿਲ ਡਿਸਟ੍ਰਿਕਟ ਹੈ, ਇਹ ਦਰਾਸ ਹੈ। ਇਹ ਪਿੱਛੇ ਵਾਲੀਆਂ ਪਹਾੜੀਆਂ ਜਿਹੜੀ ਟਾਈਗਰ ਹਿੱਲ, ਬਤਰਾ ਹਿੱਲ, ਹੋਰ ਕਈ ਹਿੱਲਾਂ ਸੀਗੀਆਂ, ਚੋਟੀਆਂ ਸੀਗੀਆਂ, ਚਾਰ ਚੋਟੀਆਂ 'ਤੇ ਕਬਜ਼ਾ ਕਰਿਆ ਸੀਗਾ। ਇੱਥੋਂ ਜਿਹੜਾ ਸ਼੍ਰੀਨਗਰ ਤੋਂ ਲੇਹ ਨੂੰ ਜੋੜਦਾ ਰਸਤਾ, ਉਸ ਰਸਤੇ ਦੇ ਉੱਪਰ ਇੱਕ ਪੁਲ ਹੈ, ਇੱਥੋਂ 2 ਕਿਲੋਮੀਟਰ ਹੈ। ਉਸ ਨੂੰ ਤਬਾਹ ਕਰਨ ਦੇ ਚੱਕਰ 'ਚ ਪਾਕਿਸਤਾਨ ਨੇ ਸਭ ਕੁਝ ਕਰਿਆ ਸੀਗਾ ਵੀ ਉਹਨੂੰ ਤਬਾਹ ਕਰ ਦਾਂਗੇ, ਇਹਨਾਂ ਦੀ ਚਾਈਨਾ ਦੀ ਨੈਟਵਰਕ ਵੀ ਟੁੱਟ ਜਾਏਗਾ, ਫੌਜ ਪੂਰੀ ਅਲੱਗ ਹੋ ਜਾਏਗੀ। ਪਰ ਸਾਡੇ ਸੂਰਵੀਰ ਕਾਹਨੂੰ ਹਟਦੇ ਨੇ? ਉਹਨਾਂ ਨੇ ਆਪਣੀਆਂ ਜਾਨਾਂ 'ਤੇ ਖੇਲ ਕੇ ਦੇਸ਼ ਨੂੰ ਫਿਰ ਇੱਕ ਵਾਰੀ ਮਾਣ ਪ੍ਰਾਪਤ ਹੋਇਆ। ਜਿਹੜੇ ਉਹ ਕਹਿੰਦੇ ਸੀ ਘੁਸਪੈਠੀਏ, ਅੱਜ ਜੋਤੀ ਉਹਨਾਂ ਦੀ ਯਾਦ ਵਿੱਚ ਜਲਦੀ ਰਹਿੰਦੀ ਹੈ। ਜਿਹੜੇ ਜਵਾਨ ਸ਼ਹੀਦ ਹੋਏ ਨੇ ਸਾਡੇ, ਸਲੂਟ ਆ ਉਹਨਾਂ ਨੂੰ। ਅਮਰ ਜੋਤੀ ਹੈ, ਇਹ ਚੱਲਦੀ ਰਹਿੰਦੀ ਹੈ ਜੀ। ਇਹ ਸਾਡੇ ਦੇਸ਼ ਦਾ ਤਿਰੰਗਾ, ਜਿਹਦੇ ਉੱਪਰ ਕੇਸਰੀ ਰੰਗ ਸਾਡੇ ਯੋਧਿਆਂ ਦਾ ਹੈ। ਉਹ ਪਿੱਛੇ ਬੋਰਡ ਲੱਗਿਆ ਹੋਇਆ, ਕਿਹੜੀ ਕਿਹੜੀ ਰੈਜੀਮੈਂਟ ਨੇ ਇੱਥੇ ਭਾਗ ਲਿਆ, ਲੜਾਈ 'ਚ ਹਿੱਸਾ ਲਿਆ, ਕਿਹੜੇ ਕਿਹੜੇ ਸ਼ਹੀਦ ਹੋਏ, ਇਹ ਸਭ ਚੀਜ਼ਾਂ। ਇਹ ਉਹ ਮਿਊਜ਼ੀਅਮ ਹੈ, ਹੱਟ ਹੈ, ਜਿਹਦੇ ਵਿੱਚ ਉਹ ਫੌਜੀਆਂ ਦੇ ਪਰਸ ਵਗੈਰਾ, ਪਾਕਿਸਤਾਨ ਦੇ ਹਥਿਆਰ ਉਹ ਰੱਖੇ ਹੋਏ ਨੇ। ਅੰਦਰ ਫੋਨ ਨਹੀਂ ਜਾਣ ਦਿੰਦੇ। ਆਪਾਂ ਵੀਡੀਓ ਨੂੰ ਥੋੜ੍ਹੀ ਹੋਰ ਲੰਬੀ ਕਰਦੇ ਹਾਂ। ਇਹ ਆ ਤੋਪ ਬਾਰੇ ਦਿਖਾਉਂਦੇ ਹਾਂ ਤੁਹਾਨੂੰ। ਇਹ ਤੋਪ ਹੈ। ਬੜੀ ਤਕੜੀ ਲੜਾਈ ਹੋਈ ਸੀਗੀ ਜੀ, ਇਹ ਵੀ ਕਾਫੀ ਦਿਨ ਚੱਲੀ ਸੀਗੀ। ਹੁਣ ਇਹ ਮਿਊਜ਼ੀਅਮ ਬਣਾਇਆ ਹੋਇਆ, ਜਿਹੜੇ ਟੂਰਿਸਟ ਆਉਂਦੇ ਨੇ ਲੇਹ ਲਦਾਖ ਨੂੰ ਘੁੰਮਣ ਫਿਰਨ, ਸ਼੍ਰੀਨਗਰ ਨੂੰ, ਉਹਨਾਂ ਨੂੰ ਜਾਣਕਾਰੀ ਮਿਲ ਸਕੇ ਵੀ ਸਾਡੇ ਸੂਰਬੀਰ ਯੋਧੇ ਕੀ ਕਰ ਸਕਦੇ ਤੇ ਔਰ ਕੀ ਕਰਕੇ ਦਿਖਾਇਆ। ਇਹ ਦੱਸਦੇ ਨੇ ਜੀ ਅੰਦਰ ਮਿਊਜ਼ੀਅਮ 'ਚ, ਫੌਜੀ ਵੀਰ ਦੱਸਦੇ ਨੇ ਵੀ ਇਹ ਤੋਪ ਨੂੰ ਗੋਲਾ ਜਿਹੜਾ ਦਾਗਣਾ ਹੁੰਦਾ, ਪਾਉਣਾ ਹੁੰਦਾ ਨਾ, ਕੁਝ ਸਕਿੰਟਾਂ ਦਾ ਖੇਲ ਹੁੰਦਾ। ਦੋ ਤਿੰਨ ਬੰਦੇ ਫਟਾਫਟ ਗੋਲਾ ਪਾਉਂਦੇ ਨੇ, ਪਾ ਕੇ ਸਾਈਡ 'ਤੇ ਹੋ ਜਾਂਦੇ ਨੇ। ਕੁਝ ਸਕਿੰਟਾਂ ਦਾ ਖੇਲ। ਇਹ ਮਿਊਜ਼ੀਅਮ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ। ਬਾਕੀ ਟੂਰ 'ਤੇ ਨਿਕਲੇ ਹੋਏ ਆ, ਤੁਹਾਨੂੰ ਜਾਣਕਾਰੀ ਵਾਲੀਆਂ ਵੀਡੀਓ ਵੀ, ਬਾਕੀ ਘੁੰਮਣ ਫਿਰਨ ਸਾਰੀਆਂ ਪਾਈ ਰਿਹਾ। ਥੋੜ੍ਹੀ ਸ਼ੇਅਰ ਕਰ ਦਿਆ ਕਰੋ, ਵੀਡੀਓ ਬਣਾਉਣ 'ਤੇ ਮਾਣ ਜਿਹਾ ਮਹਿਸੂਸ ਹੁੰਦਾ। ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਕਮੈਂਟ ਕਰ ਦਿਆ ਕਰੋ। ਸ਼ੇਅਰ ਔਰ ਕਮੈਂਟ 'ਚ ਕੰਜੂਸੀ ਨਾ ਕਰਿਆ ਕਰੋ।
Okay, okay, okay. ਸੀਟੀ ਲੱਗ ਗਈ ਜੀ, ਬੰਦ ਕਰ ਦਿੰਦੇ ਹਾਂ।